ਉਹ ਬੱਲੇ, ਪੈ ਗਈਆਂ ਛੁੱਟੀਆਂ ਹੁਣ, ਹੁਣ ਨਜ਼ਾਰੇ ਹੀ।
ਹੁਣ ਹੁਣ ਆਪਾਂ ਨੂੰ ਦੋ ਮਹੀਨੇ ਛੁੱਟੀਆਂ ਪੂਰੀਆਂ ਤੇ ਆਪਾਂ ਲੈਣੇ
ਹੋਰ ਦੇ।
ਅੱਗੇ
ਨਜ਼ਾਰੇ।
ਆਹੋ।
ਅੱਗੇ ਤੇ ਘਰਦਿਆਂ ਕੋਲ ਪੈਸੇ ਮਿਲ ਜਾਂਦੇ, ਹੁਣ ਤੇ ਜੁੱਤੀਆਂ ਮਿਲਿਆ ਕਰਨੀਆਂ ਜੋ।
ਉਹ ਨਹੀਂ ਕੋ ਕਹਿੰਦੇ ਡਰਨਾ ਨੀ ਮੇਰੇ ਨਾਲ, ਮੈਂ ਨਾਲ ਦਾ ਤੇਰੇ।
ਉਹ ਤੇਰਾ ਭਲਾ। ਆਹੋ।
ਚਲਾਇਆ ਚੱਲੀਏ ਫਿਰ, ਹੈਂ ਸ਼ੁਭ?
ਆਹੋ, ਚਲੋ ਚੱਲੀਏ ਕੇ।
ਪਾਪੇ ਨੂੰ ਕਹਿਣਾ ਨਾਨਕੇ ਛੱਡ ਕੇ ਆਉਣਾ ਆਪਾਂ, ਤੇ ਦੋ ਮਹੀਨੇ ਨਾਨਕੇ ਰਹਿਣਾ ਆਪਾਂ।
ਬਸ ਗਏ ਹੁਣ, ਉਹਨੂੰ ਇਹੋ ਕਹਿਣਾ ਵਾ ਦੋ ਮਹੀਨੇ ਉੱਥੇ ਧੱਕੇ ਖਾਣੇ ਹੁਣ ਆਪਾਂ।
ਚਲੋ ਚੱਲੀਏ ਫਿਰ, ਆ ਜਾਓ ਆ ਜਾਓ ਫਿਰ।
ਚਲੋ।
ਛੁੱਟੀਆਂ ਛੁੱਟੀਆਂ
ਪੈ ਗਈਆਂ ਉਹ ਛੁੱਟੀਆਂ ਪੈ ਗਈਆਂ, ਓਏ ਹੋਏ ਓਏ।
ਯਾਰੇ, ਦੋ ਮਹੀਨੇ ਛੁੱਟੀਆਂ ਛੁੱਟੀਆਂ ਛੁੱਟੀ, ਜਾਵਾਂਗੇ ਨਾਨਕੇ ਨਾਨਕੇ।
ਮਾਰਾਂਗੇ ਨਾਨਕੇ।
ਚੱਲ ਸ਼ੁਭ ਚੱਲ।
ਪਾਲਟੀਆਂ ਪਾਲ।
ਓਏ ਹੁਣ ਛੁੱਟੀਆਂ ਤੇ ਪੈ ਗਈਆਂ, ਹੁਣ ਜਾਣਾ ਕਿੱਥੇ ਆ ਆਪਾਂ?
ਮੇਰੀ ਗੱਲ ਸੁਣੋ ਦੋਵੇਂ ਜਣੇ, ਆਪਾਂ ਜਾਣਾ ਨਾਨਕੇ, ਆਪਾਂ ਪਾਪੇ ਨੂੰ ਕਹਿਣਾ ਛੱਡ ਗਿਆ ਨਾਨਕੇ, ਤੇ ਜੇ ਆਪਾਂ ਨੂੰ ਨਾ ਨਾ ਛੱਡ ਗਿਆ, ਆਪਾਂ ਨੂੰ ਡਰਾਵਾ ਵੀ ਆਪਾਂ ਚੱਲ ਜਾਣਾ ਬੱਸੇ ਬਾਅਦ, ਭਾਵੇਂ ਲੱਭਦਾ ਫਿਰੀ ਜਿੱਥੋਂ ਮਰਜ਼ੀ ਸਾਨੂੰ।
ਆਹੋ ਆਹੋ। ਹਾਂ। ਅੱਛਾ। ਹੂੰ। ਆਹੋ। ਆਹੋ, ਬਸ ਠੀਕ ਆ, ਤੇ ਆਓ ਚੱਲੀਏ।
ਠੀਕ ਚੱਲੀਏ ਫਿਰ, ਚਲੋ ਚਲੋ ਚਲੋ। ਛੁੱਟੀਆਂ ਪੈ ਗਈਆਂ ਪੈ ਗਈਆਂ, ਛੁੱਟੀਆਂ ਪੈ ਗਈਆਂ, ਚਲੋ ਪੀ ਨਿਆਰੇ।
ਛੁੱਟੀਆਂ ਪੈ ਗਈਆਂ। ਓਏ ਹੋਏ, ਰਸਤੇ ਕਿੱਥੇ ਆ ਬਾਬਾ?
ਪਾਪਾ ਕਿੱਥੇ ਆ ਓਏ? ਚਲੋ ਪਾਪੇ ਕੋਲ ਚੱਲੀਏ ਆਪਾਂ, ਚਲੋ ਚਲੋ, ਆ ਜਾਓ ਆ ਜਾਓ।
ਚਲੋ ਵੇਖਨੇ ਆ। ਉਹ ਵੇਖੋ ਪਾਪਾ ਕਿੱਥੇ ਆ, ਸ਼ਰਾਬ ਪੀਂਦਾ ਡਿੱਗਾ ਤੇ ਨਹੀਂ ਕਿਤੇ?
ਉਹ ਬਾਥਰੂਮ ਚ ਵੇਖ ਲਓ।
ਉਹ ਬਾਥਰੂਮ ਜਾ ਵੇਖੀਏ, ਮੂਤ ਕਰਦਾ ਡਿੱਗਾ ਤੇ ਨਹੀਂ ਆ? ਉਹ ਨਹੀਂ, ਇੱਥੇ ਵੀ ਨਹੀਂ ਹੈਗਾ। ਕਿੱਥੇ ਆ? ਆਹੋ ਕਮਰਾ ਰਹਿ ਗਿਆ ਹੁਣ।
ਪਤਾ ਨਹੀਂ ਉਹ ਬੰਦੇ ਪਤਾ ਨਹੀਂ ਕਿਉਂ ਕਾਲੇ ਕਾਲੇ ਦਿਖਦੇ ਹੀ ਉਹ। ਚੱਲ ਕੋਈ ਨਹੀਂ, ਜਿੱਦਾਂ ਦਾ ਆਉਂਦਾ ਪੜੀ ਜਾਓ।
ਚੱਲ।
ਕੋਲ ਕੋ ਉਹ ਪਾਪਾ ਤੇ ਚਿੱਟਾ ਨਾ ਬਾਰੇ ਕਿੱਥੋਂ ਅਖਬਾਰ ਪੜ੍ਹੀ ਜਾਂਦਾ।
ਓਏ ਉਹ ਪਾਪਾ ਬੈਠਾ। ਵੇ ਵੇ ਵੇ
ਅਖਬਾਰ ਵੀ ਪੁੱਠੀ ਬੜੀ ਵੇਖ ਲਾ।
ਵੇਖੋ ਓਏ।
ਇਹਦੇ ਕੰਮ।
ਆ ਗਏ ਜੋ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ?
ਕਿੱਥੋਂ ਆਏ ਜੋ?
ਉਹ ਸਾਨੂੰ ਨਜ਼ਾਰੇ ਆ, ਸਿੱਧੀ ਗੱਲ ਆ, ਸਾਨੂੰ ਛੱਡ ਕੇ ਆ ਨਾਨਕੇ।
ਓ ਨਿਆਰੇ।
ਕਾਲੀਆਂ ਵਰਦੀਆਂ ਪਾ ਕੇ ਕਿੱਥੋਂ ਆਏ ਜੋ? ਚਿ-
ਖੋਬੇ ਦੇ ਤੇ ਤਗੜੇ ਲਾਈ ਤੇ ਕਾਲੇ ਦਿਖਣੇ ਤੈਨੂੰ, ਇਹਨੂੰ ਲਾ ਪਹਿਲਾਂ।
ਗਾਲੀਆਂ ਰੱਖੀਆਂ। ਆ ਹੁਣ ਪਤਾ ਲੱਗਾ ਈ।
ਵਾਕਈ ਚਿੱਟੇ ਆ।
ਹੋਰ।
ਤੇ ਆਪਣੀ ਐਨਕ ਸਾਂਭ ਕੇ ਰੱਖਿਆ ਕਰੋ, ਮੈਨੂੰ ਕੀ ਦੇ ਜਾਂਦੇ ਜੋ?
ਤੇ ਆਪੇ ਲਾਈਓ।
ਆਪੇ ਲਾਈ ਤੇ ਮੇਰੇ ਇੱਥੇ ਪਈ ਤੇ ਲਾਉਣੀ ਨਹੀਂ ਆ।
ਉਥੋਂ ਫੜ ਕੇ ਲਾ ਲੈਂਦਾ, ਜੋ ਮਰਜ਼ੀ ਲਾ ਲੈਂਦਾ। ਲਾਉਣੀ ਨਹੀਂ ਆ।
ਆਹੋ, ਮੇਰੇ ਕੰਮ ਲੈ ਕੇ ਦੇਂਦੇ ਐਨਕਾਂ।
ਹੁਣ ਤੈਨੂੰ ਕਾਲੇ ਦਿਖਦੇ ਆ। ਉਹਨੂੰ ਹੁਣ ਹੱਥ ਨੀ ਲਾਉਣਾ ਤੂੰ, ਦੱਸਾਂ ਤੈਨੂੰ ਮੈਂ।
ਹੱਥ ਨਹੀਂ ਲਾਉਣਾ।
ਐਵੇਂ ਪੈਗ ਲਾ ਕੇ ਡਿਆ ਰਹਿਣਾ ਵਾ।
ਆ ਖੁੰਡੀ ਮਾਰੂ ਸਿਰ 'ਚ। ਬੋਲਦਾ ਕਿੱਦਾਂ?
ਐਵੇਂ ਏਦਾਂ ਬੋਲਦਾ ਤੂੰ, ਪੈਗ ਕਿੰਨਾ ਲਾਉਣਾ?
ਪੈਗ ਕਿੰਨਾ ਲਾਉਣਾ? ਅੱਜ ਤੇ ਮੈਂ ਲਾਇਆ ਹੀ ਨਹੀਂ।
ਪਾਪਾ ਕਿੰਨੀ ਪੀਤੀ ਅੱਜ?
ਅੱਜ ਤੇ ਮੈਂ ਇੱਕ ਹੀ ਪਊਆ ਪੀਤਾ।
ਤੇ ਤੂੰ ਕਿੱਦਾਂ ਕਹਿੰਦਾ ਸੀ ਪੈਗ ਨਹੀਂ ਲਾਇਆ ਮੈਂ?
ਆਹੋ, ਹੁਣ ਕਿਤੇ ਨੀ ਤੁਹਾਨੂੰ ਮੈਂ ਛੱਡ ਕੇ ਆਉਣਾ।
ਕਿਉਂ ਨਹੀਂ ਪਾਪਾ ਜੀ ਨਾਲ ਛੱਡ ਗਏ।
ਜੋ ਨਹੀਂ, ਅਸੀਂ ਅਸੀਂ ਬੱਸ ਤੇ ਚੜ ਕੇ ਚੱਲ ਜਾਣਾ, ਸਾਨੂੰ ਵੀ ਆਪੇ ਲੱਭਦਾ ਮੇਰੀ।
ਬੱਸੇ ਜਾਵਾਂਗੇ, ਬੱਸੇ।
ਅਸੀਂ ਬੱਸੇ ਚੜ ਕੇ ਚੱਲ ਜਾਣਾ।
ਬੱਸੇ ਜਾਵਾਂਗੇ।
ਜਾਓ ਫਿਰ ਬੱਸੇ।
ਆਹ
ਚੱਲ ਚੱਲੀਏ ਆਪਾਂ, ਚੱਲ।
ਜਾਓ ਜਾਓ।
ਚੱਲੀਏ, ਲੱਭ ਲੈਣਾ ਤੇਰੀ ਮੁੜ ਕੇ ਸਾਨੂੰ, ਸਿੱਧੀ ਗੱਲ ਹੀ ਓ।
ਚੱਲ ਠੀਕ ਆ, ਨਹੀਂ ਲੱਭਦੇ, ਜਾਓ ਬੱਸੇ।
ਚੱਲ ਚਲੋ ਚੱਲ ਨਿੱਕੇ ਚੱਲ।
ਆਹ ਵੇ
ਚੱਲ ਆ ਜਾਓ, ਛੱਡ ਆਉਣਾ ਆ।
ਹੁਣ ਹੁਣ ਕਿੱਦਾਂ?
ਫਿਰ ਮੈਨੂੰ ਤਰਸੇ ਆਉਂਦਾ, ਤਰਸੇ ਆਉਂਦਾ ਤੁਹਾਡੇ ਤੇ, ਮੈਨੂੰ ਛੱਡ ਆਉਂਗਾ।
ਹੁਣ
ਹਾਂ ਹੁਣ
ਆਹੋ
ਚੱਲ ਚੱਲ ਪਾ
ਚੱਲ ਫੇਰ ਉੱਠ ਉੱਠ
ਆਹੋ, ਚਲੋ
ਕੱਪੜੇ, ਅਸੀਂ ਵੀ
ਪਹਿਲਾਂ,
ਪਾਓ ਵਰਦੀਆਂ ਵਰਦੀਆਂ।
ਜਾਈਏ, ਚੱਲ।
ਨਹਾ ਧੋ ਤੇ ਲੈ, ਕਿੰਨੇ ਦਿਨ ਹੋ ਗਏ ਨਹਾਤਿਆਂ ਨੂੰ?
ਮੈਨੂੰ ਹੋ ਗਏ ਇੱਕ ਦੋ ਦਿਨ ਹੀ ਹੋਏ ਅਜੇ।
ਪਾਪਾ ਨਹਾ ਧੋ ਉੱਠ ਕੇ ਕਿੰਨੇ ਦਿਨ ਹੋ ਗਏ, ਚੱਲ।
ਤੁਸੀਂ ਨਹਾਓ ਧਾਓ, ਮੈਂ ਪੁੱਤ ਨਹਾਤਾ ਧੋਤਾ ਆ।
ਸਵੇਰੇ ਅਸੀਂ ਸਕੂਲੇ ਨਹਾ ਕੇ ਗਏ ਆ।
ਚਲੋ ਠੀਕ ਐ, ਐਂ ਕਰੋ ਤੇ ਗਰਮੀ ਬੜੀ ਆ, ਠੀਕ ਆ, ਤੁਹਾਨੂੰ ਨਾਨਕੇ ਛੱਡ ਆਉਣਾ ਛੁੱਟੀਆਂ ਤੇ।
ਆਹੋ ਉਹ ਤੂੰ ਵੀ ਨਹਾ, ਮੇਰੀ ਗੱਲ ਸੁਣ, ਅਸੀਂ ਬੇਇੱਜ਼ਤੀ ਨਹੀਂ ਕਰਾਉਣੀ ਉੱਥੇ।
ਮੈਂ ਨਹਾ ਲੂੰਗਾ, ਮੈਂ ਮੈਂ ਨਹਾਤਾ ਨਹਾਤਾ ਵਾਂ, ਤੁਸੀਂ ਪੁੱਤ ਤਿਆਰ ਹੋ।
ਨਹਾਤਾ ਪੈਗ
ਪਾਪਾ ਹੁਣ ਦੋ ਮਹੀਨੇ ਨਹੀਂ ਲੈਣ ਆਉਣਾ ਉੱਥੋਂ।
ਠੀਕ ਆ,
ਪੈਗ ਦੀ ਕਿੰਨੀ ਸਮੈਲ ਆਉਂਦੀ ਤੇ ਕੋ ਜਾ ਪੁਰਛ ਬਰਛ ਕਰ ਜਾ ਕੇ।
ਚੱਲ ਚੱਲ।
ਉੱਥੇ ਮੈਂ ਕਰਦਾ ਵਾਂ।
ਹਾਂ
ਆਹੋ,
ਚੱਲ ਆਪਾਂ ਬੇਇੱਜ਼ਤੀ ਕਰਾਉਣੀ ਨਹਾਉਣ ਕੇ ਬਾਅਦ।
ਚੱਲ ਆ ਲੀੜੇ ਪਾਓ ਯਾਰ।
ਤੁਸੀਂ ਚੁੱਪ ਕਰਕੇ ਨਹਾਓ ਧਾਓ, ਨਹਾਓ।
ਚੱਲ ਚੱਲ।
ਮੈਂ ਤਿਆਰ ਹੀ ਆ, ਰੈਡੀ ਬੈਠਾ ਮੈਂ। ਮੈਂ ਬਸ ਕੱਪੜੇ ਪਾਉਣੇ ਆ, ਪੱਗ ਮੈਂ ਬੰਨੀ ਆ।
ਚਲੋ ਨਾ ਉਹ ਨਾ।
ਉਹ ਪਾਪੇ ਨੂੰ ਮੈਂ ਕਹਣਾ ਮੈਨੂੰ ਨਵੇਂ ਕੱਪੜੇ ਲੈ ਕੇ ਦੇਈਂ।
ਉਹ ਕੋਈ ਨਹੀਂ ਲਿਆ ਦੂਗਾ। ਚਲੋ ਓਏ
ਚੱਲ ਪਾਪਾ ਹੋ ਗਿਆ ਤਿਆਰ, ਚਲੋ ਚੱਲੀਏ।
ਉਹ ਚੁੱਪ ਕਰੋ। ਵਾਹ
ਤੂੰ ਤੇਰੀ ਭੈਣ ਤੈਨੂੰ ਕੌਣ
ਉਹ ਡੈਡੀ ਡੈਡੀ ਉਹ ਲਿਆ ਫੜਾ, ਕੁੱਤਾ ਹੀ ਕੁੱਤਾ ਹੀ ਕੁੱਤਾ ਹੀ। ਉਹ ਭੱਜ ਗਿਆ ਭੱਜ ਗਿਆ, ਮੈਂ ਭਜਾਤਾ ਵਾ, ਭਜਾਤਾ ਮੈਂ।
ਕੀ ਹਵਾ ਤਰੋਂ ਕੱਢ ਕੇ ਰੱਖਤਾ। ਤੁਸੀਂ ਅੰਦਰ ਕੀ ਕਰਨ ਦੇ? ਤੁਸੀਂ ਤੁਹਾਡੇ ਕੋਲ ਨੀ ਕੁੱਤਾ ਦਿਖਾਇਆ ਨਾ ਪਹਿਲੋਂ?
ਲੈ ਉਹ ਭਰਾਵਾ ਇੱਥੇ ਬੈਠਾ, ਹੁਣ ਸਾਨੂੰ ਕੀ ਪਤਾ ਹੱਥੋਂ ਨਿਕਲਿਆ ਈ ਉਹ, ਹੁਣ ਮੈਂ ਭਜਾਤਾ ਭਜਾਤਾ ਹੁਣ ਮੈਂ, ਕੋਈ ਗੱਲ ਨਹੀਂ।
ਇੱਥੋਂ ਨਿਕਲਿਆ, ਇੱਥੋਂ ਨਿਕਲਿਆ ਕਰਦੇ ਜੋ ਹੈ।
ਚੱਲ ਤੂੰ ਜਲ ਨਹਾ ਲਿਆ ਈ ਉਹ?
ਉਦੋਂ ਦਾ ਮੈਂ ਤਿਆਰ ਹੋ ਕੇ ਬੈਠਾ ਵਾਂ। ਨਾਤਾ ਵੇਖ,
ਐ ਸੈਂਟ ਸੁੰਟ ਪਾਇਆ ਵਾ ਹੈਂ, ਅੱਜ ਯਾਦ ਆ ਸਾਲੇ ਯਾਰ ਪਟਾਏਗਾ।
ਸੈਂਟ ਸੁੰਟ ਪਾਇਆ ਅੱਜ ਪੂਰਾ ਕੇ। ਸਾਲੇ ਯਾਰ ਕੀ ਮੈਂ ਕਹਿਣਾ ਸਹੁਰਿਆਂ ਕੋ ਜਾਣਾ।
ਓਏ ਹੋਏ ਚੱਲ ਫੇਰ ਉੱਠ, ਟਾਈਮ ਨਹੀਂ ਹੈਗਾ ਆਪਣੇ ਕੋ।
ਆਹ ਸਹੁਰਿਆਂ ਕੋ। ਚਲੋ ਹੋ ਜਾਓ ਤਿਆਰ।
ਚੱਲ ਫੇਰ ਆ ਤਿਆਰ ਹੀ ਅਸੀਂ ਅਸੀਂ ਏਦਾਂ ਚੱਲ ਜਾਣਾ ਵਾ ਉੱਥੇ, ਗਰਮੀ ਗੋਡੇ ਗੋਡੇ ਤੇ ਪੈਂਟ ਜਦੇ
ਅਸੀਂ ਤਿਆਰ ਆ।
ਆ ਜੁੱਤੀ ਸਾਫ਼ ਕਰ ਭਾਪੇ ਦੀ ਪਹਿਲੋਂ।
ਆ ਪਾਪਾ ਚੱਲਣਾ, ਚੱਲ ਜਾ। ਹਾਂ
ਉਹ ਨਾ ਨਾ
ਜਰਾਬਾਂ ਕਰੀ ਚੇਂਜ ਨਹੀਂ ਕੀਤੀ ਆਈ ਆ, ਉਹਦਾ ਬੋ ਕਿੰਨੀ ਆਉਂਦੀ ਆ।
ਚੱਲ ਠੀਕ ਆ।
ਪਾਪਾ, ਮੈਂ ਨਵੇਂ ਕੱਪੜੇ ਵੀ ਲੈਣੇ ਈ ਆ।
ਉਹ ਉਹ ਤਾਂ ਨਵੇਂ ਕੱਪੜੇ ਹੁਣ ਤੁਹਾਨੂੰ ਨਾਨਕੇ ਲੈ ਕੇ ਦੇਣਗੇ। ਮੇਰੇ ਤੇ ਹੱਥ ਖੜੇ, ਮੈਂ ਤੁਹਾਨੂੰ ਛੱਡ ਕੇ ਆਉਣਾ ਬਸ ਹੁਣ।
ਹੈਂ, ਤੇਰੇ ਤੋਂ ਹੀ ਲੈਣੇ ਆ।
ਬਸ ਛੱਡ ਕੇ ਪੁੱਤ ਆਉਣਾ ਤੁਹਾਨੂੰ ਹੁਣ।
ਲੈ।
ਚੱਲ ਚੱਲ ਪਾਪਾ ਜਲਦੀ ਕਰ।
ਚੱਲ ਕੋਈ ਨਹੀਂ ਕੋਈ ਨਹੀਂ ਆ, ਕੋਈ ਨਹੀਂ ਕੋਈ ਨਹੀਂ,
ਚੱਲ ਕੋਈ ਨਾ, ਨਾਨਕੇ ਲਾ ਦੂੰਗੇ ਤੇਰੀ ਜੁੱਤੀ ਤੇ ਖੋਲਿਆ।
ਚੱਲ।
ਤਾਂ ਕੇ ਆ ਗਏ ਉਹਨਾਂ ਦੇ।
ਐਨਕ ਊਣਕ ਲਾ ਲਈਏ, ਸਹੁਰੇ ਜਾਣਾ, ਖਾ ਜੀ ਦਾ ਵੜਾ। ਨਿਆਣਿਆਂ ਨੂੰ ਛੁੱਟੀਆਂ ਕਟਾਉਣ ਜਾਣਾ। ਮੁੱਛ ਤਾਂ ਹੀ ਚੰਗੀ ਲੱਗਦੀ ਸਹੁਰੇ ਜਾਈਏ ਤੇ।
ਉਹ ਤੂੰ ਫੇਰ ਐਨਕ ਲਾ ਲਈ ਓ, ਮੁੜ ਕੇ ਜਾਨਾ ਮੈਨੂੰ ਕਾਲੇ ਦੀ ਦੇ ਆ।
ਉਹ ਮੈਂ ਤਾਂ ਕਹਿੰਦਾ ਰਾਹ ਗਿਆ।
ਲੈ ਉਹ ਇਹਨੂੰ ਲਾ ਹੀ, ਉਹ ਫੇਰ ਫੜ ਲਈ ਉਹ, ਉੱਧਰ ਫੜਾ ਲੈ।
ਉਹ ਫੜ ਯਾਰ, ਫੜ ਪਰੇ ਪਾਪੇ ਦੇ ਸਹੁਰੇ ਜਾਣਾ ਆ।
ਜਾ ਨੀ ਤੈਨੂੰ ਪੱਕੇ ਲੈ ਆ, ਚੱਲ।
ਸਮਾਨ ਫੜੋ ਆਪਣਾ, ਚੁੱਪ ਕਰਕੇ ਤੇ ਆਰਾਮ ਨਾਲ ਬਹਿ ਜਾਓ।
ਚੱਲ ਯਾਰ
ਪਾਪਾ ਇਹ ਮੋਟਰਸਾਈਕਲ ਖੜਨਾ ਹੈ।
ਆਹੋ, ਇੱਥੇ ਜਾਣਾ ਤੁਹਾਨੂੰ ਜਾਮੇ ਦੇ ਛੱਡਣ।
ਇਹਦੀਆਂ ਬ੍ਰੇਕਾਂ ਨਹੀਂ ਹੈਗੀਆਂ।
ਬ੍ਰੇਕਾਂ ਕੋਈ ਗੱਲ ਨਹੀਂ, ਪਾਪਾ ਬ੍ਰੇਕ ਬੜੀ ਲਾਉਂਦਾ।
ਵੇਲਾ ਸੋਹਰੇ ਚੱਲਿਆ, ਨਹੀਂ ਤੇ ਵੇਲਾ ਅੰਬਰਾਂ ਚੱਲ ਜਾਏਗਾ ਇਹ।
ਮੈਂ ਨਾ ਤੂੰ ਟੈਨਸ਼ਨ ਨਾ ਲਓ ਪੁੱਤ, ਪਰੇ ਰਹਿ, ਤੇਰਾ ਮੈਂ ਜੂੜੀ ਚ ਖਿਲਾਰ ਦੂੰ ਨਹੀਂ ਤੇ। ਆਹੋ ਬੋ ਬਾਹਰ ਜਾ ਕੇ ਬਹਿਣਾ ਕਿ ਅੰਦਰ ਜਾ ਕੇ?
ਇੱਥੋਂ ਬੈਠਾ ਪਾਪਾ, ਇੱਥੋਂ ਹੀ।
ਚਲੋ ਬਹੋ ਫਿਰ।
ਆ ਨਿੱਕਾ ਕਿਹੜਾ?
ਇੱਕ ਕਹਿਣਾ ਬਹਿ ਜਾਓ ਇੱਥੇ। ਤੂੰ ਪੁੱਤ ਅੱਗੇ ਆ, ਤੂੰ ਨਿੱਕਾ ਆ।
ਅਰੇ ਪਾਪਾ, ਟੈਂਕੀ ਬੜੀ ਤੱਤੀ ਆ।
ਚੱਲ ਬੈ ਤੂੰ ਵੀ ਨਿੱਕੇ।
ਕੋਈ ਨੀ, ਨਾਨਕੇ ਜਾ ਕੇ ਤੁਹਾਨੂੰ ਠੰਡੇ ਕਰਨਾ ਪੁੱਤ, ਉਹਨਾਂ ਨੇ ਕਰਾ। ਚਲੋ ਆ ਜਾਓ ਬਾਹਰ ਜਰਾ।
ਇੱਥੇ ਪਾ ਪਾਪਾ।
ਆ
ਉਹ
ਨਹੀਂ ਪੁੱਤ, ਬਾਹਰ ਆ ਜਾਓ
ਸਾਰੇ
ਭਰਾਵਾ, ਮੈਂ ਲੱਤਾਂ ਨੀ ਤੁੜਾਉਣੀਆਂ।
ਪੁੱਤ, ਬਾਹਰ ਆ ਜਾਓ।
ਚੱਲ ਪਾਪਾ ਆ।
ਚਲੋ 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 ਚਲੋ।
ਪਾਪਾ, ਧਿਆਨ ਨਾਲ।
ਆ ਪੁੱਤ ਤੂੰ ਪਿਆਰ ਨਾਲ।
ਚੱਲ ਪਾਪਾ, ਧਿਆਨ ਨਾਲ।
ਪਾਪਾ ਬੜੇ ਚਿਰ ਦਾ ਮੋਟਰਸਾਈਕਲ ਚਲਾਉਂਦਾ ਆ।
ਪੀ ਪੀ ਗੋਗੜ ਕਿੱਦਾਂ ਵਧਾਈ ਤੇ ਹੁਣ ਮੋਟਰਸਾਈਕਲ ਨਹੀਂ ਤੁਰਦਾ।
ਹਾਂ,
ਪਿੱਛੇ ਬਹਿ ਜਾ ਤੂੰ ਤੇ ਖਾਣਾ ਪੀਣਾ ਨਹੀਂ ਕੁਝ, ਤੈਨੂੰ ਤੇ ਲੱਗਣਾ ਨਹੀਂ ਕੁਝ।
ਹਾਂ ਓਏ
ਚੱਲ ਪਾਪਾ ਨਾਨਕੇ ਚੱਲ। ਲੈ ਤੇਰੇ ਕੋਲ ਮੋਟਰ ਇੱਥੇ ਬੰਦ ਹੋਈ ਜਾਂਦਾ।
ਪਾਪਾ, ਮੋਟਰਸਾਈਕਲ ਹੀ ਬੰਦ ਕਰਤਾ।
ਚੱਲ ਪਾਪਾ ਚੱਲ।
ਉਹ ਪੁੱਤ, ਮੈਂ ਨਾ ਪਾਪਾ ਤੁਹਾਨੂੰ ਇਹੋ ਜਿਹੇ ਥਾਂ ਤੇ ਛੱਡ ਗਿਆ, ਉਹ ਟੈਨਸ਼ਨ ਨਾ ਲਓ ਤੁਸੀਂ।
ਪਾਪਾ, ਹੌਲੀ।
ਆ ਪਾਪਾ ਇੱਧਰ ਹੀ ਬੰਦੇ ਆ ਗਏ ਨਾਨਕੇ।
ਪਾਪਾ ਪੂਰੀਆਂ ਸਪੀਡਾਂ ਜਾਊਗਾ।
ਆ ਗਏ, ਆ ਨਾ ਤੋੜਦੀ ਲਾਣ ਪੀ ਕੇ ਆ ਗਿਆ ਪਿਆ ਆ
ਉਹ ਕੀ ਹੋ ਗਿਆ, ਕੀ ਹੋ ਗਿਆ? ਉਹ ਨਹੀਂ
ਚੱਲ ਮਾਮੇ ਆ ਗਏ ਨਾੜੇ ਜੀ ਤੇ ਚੱਲ ਜੋਗਾ ਉੱਧਰ।
ਚਲਾਉਣ ਡਿਆ ਵਾ।
ਸਾਲਿਓ, ਛੱਡਣ ਆ ਗਿਆ ਤੁਹਾਨੂੰ, ਛੱਡਤਾ ਹੁਣ ਆਣ ਗਿਆ, ਤੁਸੀਂ ਮੇਰੇ ਨਾਲ ਰੌਲਾ ਪਾਉਣ ਡਏ ਵੇ ਇੰਨੀ ਗਰਮੀ 'ਚ।
ਉਹ ਜਾ, ਵੱਖਾ ਤੋੜਦੇ ਲੱਗਾ ਨਾਨਕਿਆਂ ਦਾ।
ਗਰਮੀ 'ਚ ਖਾ ਪਾਇਆ, ਏਡੀ ਦੂਰੋਂ ਤੁਹਾਨੂੰ ਲੈ ਕੇ ਆਇਆ ਤੇ ਹੁਣ ਤੁਸੀਂ ਰੌਲਾ ਪਾਉਣ ਡਏ ਵੇ ਜੋ।
ਉਹ ਤੋੜ ਉੱਤਰਦਾ ਨਹੀਂ ਹੁਣ।
ਕੋਈ ਨੀ, ਮੈਂ ਨਹੀਂ ਛੱਡਣ ਆਉਂਦਾ।
ਉੱਤਰ ਉੱਤਰ ਥੱਲੇ।
ਨਾ ਨਾ ਮੈਂ ਛੱਡਣ ਆਉਣਾ ਤੇ ਨਾ ਤੁਹਾਨੂੰ ਮੈਂ ਲੈਣ ਆਉਂਗਾ।
ਆਇਆ ਕਿ ਬੱਚੇ ਕੋਈ ਨਹੀਂ ਜਾ ਤੂੰ।
ਆ ਜਾਓ ਫਿਰ ਬੱਸੇ।
ਆਹੋ
ਚੱਲ ਠੀਕ ਹੈ, ਮੈਂ ਚੱਲਿਆ ਜੋ।
ਲੈ।
ਭਰਾ, ਤੁਸੀਂ ਬਹੋ, ਲਓ ਨਜ਼ਾਰੇ ਨਾਨਕਿਆਂ ਨਾਲ।
ਜਾ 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 ਜਾ।
ਆਹ ਅਸੀਂ ਚੱਲਿਆ, ਚੱਲਿਆ ਮੈਂ।
ਉਹ ਰੁਕ ਜਾ ਲੈ।
ਹਾਂ।
ਰੁਕ ਜਾ, ਚਾਹ ਪਾਣੀ ਪੀ ਲਾ।
ਉਹ ਨਹੀਂ ਨਹੀਂ, ਮੈਂ ਨੀ ਚਾਹ ਪਾਣੀ ਪੀਣਾ, ਮੈਂ ਚੱਲ ਜਾਣਾ ਏਦਾਂ ਹੀ।
ਚਾਹ ਪੀ ਅੰਨ ਨਹੀਂ ਬੜਾ ਇੱਧਰ ਆ। ਮਾਮਾ, ਮਾਮਾ ਤੇਰੇ ਬਣੇਵੇ ਆਏ।
ਇਹ ਕਿੱਧਰ ਆ ਗਏ ਓਏ?
ਓਏ ਕਿੱਥੋਂ ਆ ਗਏ ਆ?
ਵਧੀਆ ਪੁਰਾਣੇ ਆਪਣਾ।
ਵਧੀਆ ਵਧੀਆ।
ਮਾਮਾ ਸਤਿ ਸ੍ਰੀ ਅਕਾਲ।
ਵਧੀਆ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ।
ਮਾਮਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ।
ਹੋਰ ਕੀ ਹਾਲ?
ਕੁਰਸੀ ਕਰਸੀ ਮੰਗਾਓ ਕਿ ਮੈਂ ਬੈੱਡ ਤੇ ਬਹੂੰਗਾ ਹੁਣ?
ਪਾਣੀ ਲੈ ਕੇ ਚਾਰ ਕਾ ਆਪਣੇ ਫੁੱਫੜ ਵਾਸਤੇ।
ਸਾਡੇ ਲਈ ਮੰਗਾ ਲਈ ਮਾਮਾ।
ਉਹ ਆਪਣੇ ਵਾਸਤੇ।
ਤੇ ਉਹਨੇ ਫੁੱਫੜ ਨੇ ਕੱਲੇ ਥੋੜਾ ਪੀਣੇ ਆ ਤੁਹਾਡੇ। ਕੁਰਸੀ ਦਿੱਤੀ ਉਹਨਾਂ ਨੇ ਕੀ ਨੇ।
ਮਾਮਾ, ਸਾਨੂੰ ਪੈ ਗਈਆਂ ਛੁੱਟੀਆਂ, ਅਸੀਂ ਇਹ ਨਿਆਰੇ ਲੈਣ ਇੱਥੇ।
ਅਸੀਂ ਭਰੰਟੇ ਖੇਡਿਆ ਕਰਨੇ, ਸਿੱਧੀ ਗੱਲ ਆ।
ਬੰਬੀ ਹੈਗੀ ਨਾ ਆਪਣੀ, ਨਹਾਉਣ ਦਿਆ ਕਰਨਾ ਆਪਾਂ।
ਮੇਰੀ ਗੱਲ ਸੁਣ ਲਓ, ਝੋਨਾ ਲਾਤਾ ਆਪਾਂ
ਅੱਛਾ।
ਚੰਗਾ।
ਤੇ ਝੋਨੇ ਚੋਂ ਕੱਢਣਾ ਗੰਦ।
ਹੂੰ।
ਨਹੀਂ ਮਾਮਾ ਨੂੰ ਛੁੱਟੀਆਂ ਹੀ ਨਿਆਰੇ ਲੈਣ ਆਏ ਆ।
ਨਜ਼ਾਰੇ ਨਜੂਰੇ ਵੀ ਦਵਾਂਗੇ ਸਾਰਾ ਕੁਝ। ਐਮਪੀ ਆ ਮੁੰਡੇ ਨੂੰ ਫੜ ਕੇ ਖੜੀ ਯਾਰ।
ਹੋਰ ਠੀਕ ਠਾਕ ਕੰਮ ਕਾਰ ਚੱਲਣ ਡਿਆ?
ਵਧੀਆ ਵਧੀਆ ਵਧੀਆ।
ਮਾਮਾ, ਮਾਮਾ, ਆਪਾਂ ਪੈਲੀ ਜਾਣਾ ਹੀ ਹੋਇਆ, ਨਹਾਉਣ ਜਾਣਾ ਹੀ ਆ ਸ਼ਾਮ ਨੂੰ ਆਪਾਂ।
ਖੜਦੇ ਖੜਦੇ ਕੋਈ ਨਹੀਂ ਪੁੱਤ, ਆਪਾਂ ਲਿੱਦਣ ਕੱਢਣ ਜਾਣਾ ਵਾ, ਤੁਹਾਨੂੰ ਖੜਦੇ ਨਾਲ।
ਮੈਂ ਪਾਣੀ ਪੀ ਲਓ, ਪਾਣੀ ਪੀ ਲਓ, ਪਾਣੀ ਪੀ ਲਓ।
ਪਾਣੀ ਪੀਓ ਪਹਿਲਾਂ।
ਪਾਣੀ ਤੇ ਭਾਪੇ ਨੂੰ ਪਿਆਓ ਪਹਿਲੋਂ, ਥੱਕ ਗਿਆ ਆ।
ਲਾ ਲਾਣ ਪੀਣੋਂ ਠੱਕਦਾ ਨਹੀਂ ਆ।
ਲਾਣ ਪੀਓ ਥੱਕ ਗਿਆ।
ਪਾਣੀ ਪਿਆਓ ਇਹਨੂੰ, ਇਹਦਾ ਗਲ ਸੁੱਕਦਾ।
ਪੁੱਤ ਭਾ ਡੈਡੀ ਨੇ ਏਦਾਂ ਨਹੀਂ ਬੋਲੀਦਾ ਹੁੰਦਾ।
ਮਾਮਾ, ਤੈਨੂੰ ਕੀ ਪਤਾ?
ਅਕਲ ਹੀ ਨਹੀਂ ਹੈਗੀ, ਬੋਲਣ ਦੀ ਇਹਨਾਂ ਨੂੰ।
ਮਾਮਾ ਜੀ, ਮਾਮਾ ਜੀ, ਕੀ ਗੱਲ, ਬੱਚਾ ਬੁੱਤਾ ਨਹੀਂ ਹੈਗਾ ਪਿਆ ਹਾਂ?
ਖਤਮ।
ਉਹ ਤੂੰ ਤੈਨੂੰ ਆਖਿਆ ਪਤਾ ਲੈ ਗਿਆ ਮੁੰਡਿਆਂ ਲਈ।
ਉਹ ਬੱਤਾ ਛੱਡ ਕੇ ਭਾਜੀ, ਧਿਆਨ ਧਿਊਨ ਰੱਖਿਓ ਇਹਨਾਂ ਦਾ ਹੈ, ਸ਼ੈਤਾਨ ਬਹੁਤ ਕਰਦੇ ਆ ਇਹ।
ਮੈਨੂੰ ਹੁਣ ਪਤਾ ਲੱਗਾ ਵੀ ਆਏ ਆ।
ਕੋਈ ਨੀ ਕੋਈ ਨੀ, ਢਾਲਾਂਗੇ ਇਹਨਾਂ ਨੂੰ ਇਸ਼ਨਾਨ ਕਰਨਾ ਆਪਾਂ। ਇਹਨਾਂ ਬੰਬੀ ਤੇ ਖੜਦੇ ਆ।
ਹਾਂਜੀ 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 ਹਾਂਜੀ।
ਇਹ ਆਂਦੇ ਨੇ ਬੱਤਾ ਪੀਣਾ, ਨਾਲੇ ਬੰਬੀ ਤੇ ਪਿਆਵਾਂਗੇ ਇਹਨਾਂ ਨੂੰ ਬੱਤਾ ਤੇ ਨਾਲੇ ਝੋਨੇ ਚੋਂ ਕਢਾਵਾਂਗੇ ਲੱਦਣ।
ਉਹ ਜਾ
ਠੀਕ ਆ ਜੀ।
ਹਾਂ
ਮਾਮਾ, ਇਹ ਕੰਮ ਕਰਨਾ ਹੈ।
ਕੋਈ ਨੀ ਪੁੱਤ, ਕ- ਨਾਨਕੇ ਜਦੋਂ ਆਈਦਾ ਨਾ ਕੰਮ ਕਰ ਕਰੀਦਾ ਵਾ।
ਅਸੀਂ ਸਾਨੂੰ ਨੀ ਪਤਾ, ਅਸੀਂ ਬਰੰਟੇ ਬਰੁੰਟੇ ਖੇਡਣੇ ਅੱਧੇ, ਸਿੱਧੀ ਗੱਲ ਆ।
ਕਰਨਾ
ਕੋਈ ਨੀ ਕੋਈ ਨੀ।
ਚਲੋ ਫਿਰ ਮੈਂ ਚੱਲਦਾ ਭਾਜੀ ਹੈ।
ਹਾਂ ਠੀਕ ਹੈ ਜੀ।
ਹਾਂ, ਚੰਗਾ ਭਾਜੀ, ਠੀਕ ਆ ਠੀਕ ਆ ਵੀਰੇ। ਹਾਂ, ਤੇ ਸਤਾਇਓ ਨਾ ਨਾਨਕਿਆਂ ਨੂੰ।
ਆ ਤੂੰ ਲਾਣ ਪੀ ਆ, ਤਗੜਾ ਹੋ, ਤੂੰ ਲਾਣ ਪੀ
ਹਾਂ, ਮੈਂ ਲਾਣ ਪੀਣੀ ਆ।
ਨਾ ਪਾਪਾ ਨਾ ਹੁਣ ਧਿਆਨ ਨਾਲ ਪਈ ਨਿਗਾਹ ਤੇ ਕਦਾ ਧਿਆਨ ਨਾਲ।
ਜਾ। ਹਾਂ।
ਅਰੇ ਮਾਰ।
ਉੱਠੋ, ਸਵੇਰ ਹੋ ਗਈ, ਇਹਨਾਂ ਉੱਤਰਿਆਂ ਨੂੰ ਉਠਾਓ, ਪੱਠੇ ਪੁੱਠੇ ਪਾਓ ਉੱਠ ਕੇ। ਕਿੱਦਾਂ ਸੁੱਤੇ ਚੌੜੇ ਹੋ ਗਏ।
ਉਹ ਚਲੋ ਓਏ, ਚਲੋ ਚਲੋ, ਉਹ ਚਲ ਚਲ ਚਲੋ, ਕੰਮ ਕਰੀਏ, ਦਿਨ ਚੜ ਗਿਆ ਵਾ।
ਮਾਮਾ ਰਹਿਣ ਦੇ ਯਾਰ।
ਓ ਯਾਰ
ਚੱਲ ਓਏ ਨਿੱਕਿਆ, ਤੂੰ ਗੱਡੀ ਸਾਫ਼ ਕਰ ਜਾ ਕੇ। ਚੱਲ ਓਏ, ਤੂੰ ਵੀ ਉੱਠ, ਜਾ ਟਰੈਕਟਰ ਸਾਫ਼ ਕਰ।
ਲਾ ਯਾਰ, ਕੀ ਆ?
ਚੱਲ ਮਨਦੀਪ, ਪੱਠੇ ਪਾਓ।
ਮਾਮਾ ਯਾਰ ਮੈਂ ਠੀਕ ਆ ਨਹੀਂ ਆ।
ਓਏ ਉੱਠ ਤਾਂ ਠੀਕ, ਕੋਈ ਨੀ, ਤੈਨੂੰ ਚਾਹ ਚੂਹ ਪਿਆਉਣਾ ਮੁੜ ਕੇ ਕਰਦੇ।
ਚਾਹ ਲਿਆਓ ਪਹਿਲਾਂ ਬੈਠ।
ਨਹੀਂ ਨਹੀਂ ਪੁੱਤ, ਪੁੱਤ ਪੱਠੇ ਪਾ ਲਈਏ ਡੰਗਰਾਂ ਨੂੰ, ਫਿਰ ਚਾਹ ਪੀਣੇ, ਮੈਂ ਵੀ ਪੀਣੀ ਆ।
ਤੂੰ ਵੀ ਪੀਣੀ ਚਾਹ ਮਾਮਾ ਦੇ?
ਆਹੋ ਆਹ ਪੀਣੀ ਪੀਣੀ, ਆ ਜਾਓ।
ਚੱਲ ਯਾਰ।
ਕੀ ਕਰਨਾ ਵਾ?
ਆ ਇੱਕ ਜਣਾ ਟਰੈਕਟਰ ਸਾਫ਼ ਕਰੋ, ਇੱਕ ਜਣਾ ਗੱਡੀ ਸਾਫ਼ ਕਰੋ, ਇੱਕ ਜਣਾ ਪੱਠੇ ਪਾਓ। ਆ ਜਾਓ।
ਮਾਮਾ, ਇੰਨੀ ਗਰਮੀ ਆ, ਸਾਨੂੰ ਬੰਬੀ ਤੇ ਨਵਾਉਣ ਖੜ, ਤੂੰ ਸਾਡੇ ਕੋਲ ਕੰਮ ਕਰਾਉਣ ਡਿਆ, ਇੰਨੀ ਗਰਮੀ
ਹਾਂ,
ਬਾਅਦ ਚ ਪੁੱਤ, ਉਹ ਪੁੱਤ ਖੜਦਾ ਤੁਹਾਨੂੰ ਬਾਹਰ ਵੀ ਖੜਦਾ, ਘਮਾਉਣ ਖੜਦਾ ਤੁਹਾਨੂੰ, ਘੁਮਾ ਕੇ
ਉੱਤੋਂ ਚੜੀ।
ਘੁੰਮਣ ਜਾਣਾ ਮਾਮਾ ਆਪਾਂ ਗੱਡੀ ਤੇ।
ਲਿਆਉਣਾ। ਗ- ਗੱਡੀ ਖੜਦੇ ਆ ਨਾ, ਸਾਫ਼ ਕਰੋ ਨਾ ਪਹਿਲਾਂ ਉਹਨੂੰ।
ਅੱਛਾ ਅੱਛਾ।
ਚਲੋ ਕਰਦੇ ਕਰਦੇ ਸ਼ੇਰਾ, ਗੱਡੀ ਸਾਫ਼ ਕਰਦੇ ਕਰਦੇ ਕਰਦੇ।
ਤੇ ਪਿਆ ਮਾਮਾ, ਤੂੰ ਤੇ ਕਹਿੰਦਾ।
ਓਏ ਐਸ਼ ਕਰਾਉਣੀ ਤੁਹਾਨੂੰ ਐਸ਼, ਉੱਥੇ ਖੜਦੇ ਬੰਬੀ ਤੇ ਤੁਹਾਨੂੰ ਨਵਾ ਕੇ ਕੀ ਕਹਿੰਦੇ ਓਏ?
ਮਾਮਾ ਮੈਂ ਤੂੜੀ ਪਾਉਣਾ ਤੂੜੀ।
ਤੈਨੂੰ ਮੈਂ ਕਦੋਂ ਦਾ ਘੱਲਿਆ ਤੂੜੀ ਉੱਥੇ, ਮੈਂ ਕਿਹਾ ਤੂੜੀ ਲੈ ਗਿਆ, ਤੂੜੀ ਲੈ ਕੇ ਆਇਆ ਨੀ ਤੂੰ।
ਆਵੇ ਮਾਮਾ, ਆ ਗਏ ਆ ਗਏ ਆ ਗਏ।
ਚੱਲ ਚੱਲ ਲੈ ਛੇਤੀ ਕਰ।
ਆ ਗਏ ਆ ਗਏ ਮਾਮਾ, ਚਾਹ ਬਣਾਵਾ ਤੂੰ ਵਧੀਆ ਜੀ।
ਚਾਹ ਬਣ ਗਈ, ਬਣ ਗਈ, ਬਣ ਗਈ ਚਾਹ ਤੂੰ।
ਨਾਲੇ ਉਹ
ਇੱਧਰ ਆ, ਇੱਧਰ ਇੱਧਰ ਬਾਹਰ ਉਹ ਉੱਥੇ ਪਾਓ, ਉਹ ਉੱਥੇ ਪਾਓ ਖੁਰਲੀ ਚ, ਡੰਗਰ ਲਈਏ ਖੋਲ ਕੇ ਮੁੜ ਕੇ।
ਇੱਧਰ ਆ ਮਾਮਾ।
ਉਹ ਡਾਉਣੀ ਨਹੀਂ ਆ, ਵਿੱਚ ਸੁੱਟਣੀ ਆ।
ਮਾਮਾ ਨਹੀਂ ਪਾਉਣ ਹੀ ਦਿਆਂ। ਮਾਮਾ ਯਾਰ ਇਹ ਚੱਲੀਏ ਘੁੰਮਣ ਹੁਣ। ਕੰਮ ਤੇ ਹੋ ਗਿਆ।
ਉਹ ਡੰਗਰ ਦੇ ਬੰਨ ਲਈਏ, ਡੰਗਰ ਬੰਨ ਲਈਏ, ਦੋ ਮਿੰਟ ਖਲੋ ਜਾਓ, ਜੇਰਾ ਕਰੋ, ਚਾਹ ਪਿਆ।
ਜਾਣਾ ਫਿਰ ਘੁੰਮਣ ਗੱਡੀ ਤੇ?
ਗੱਡੀ ਤੇ ਗੱਡੀ ਤੇ ਖੜਦਾ ਆਹ ਖੜਦਾ ਖੜਦਾ ਤੁਹਾਨੂੰ ਗੱਡੀ ਤੇ ਖੜਦਾ।
ਆਹੋ, ਆਪਾਂ ਮੰਮੀ ਵੀ ਚੱਲੀ ਨਾਲੇ ਨਹਾਉਣ। ਚੱਲ ਚਾਹ ਬਣਾਤੀ ਮਾਮੀ ਨੇ।
ਇਹ ਹੁਣ ਭੱਜਣਗੇ ਇੱਥੋਂ।
ਆ ਵੇ ਆਪ ਕਿੱਦਾਂ ਚੌੜਾ ਹੋ ਕੇ ਪਿਆ ਹੀ ਲੰਮੇ।
ਮਾਮਾ ਆਪ ਤੂੰ ਸੁੱਤਾ ਨਾ, ਸਾਨੂੰ ਕੰਮੇ ਲਾਇਆ ਤੂੰ ਆ ਚੰਗਾ ਬੰਦਾ ਤੂੰ ਆਪ।
ਮਾਮਾ
ਕੰਮ ਕਰ ਰਹੇ ਜੇ?
ਆਹੋ ਗੁਰੂਆ।
ਚਾਹ ਪੀ- ਚਾਹ ਪਾਣੀ ਪੀਤਾ ਜੇ?
ਕਿੱਥੇ ਚਾਹ ਪਾਣੀ ਤੁਸੀਂ ਪਿਉਂਦੇ ਜੇ?
ਕਿੱਥੇ ਪੀਤਾ?
ਆਏ ਤੁਹਾਡੇ ਕੋਲ ਨਾਨਕੇ ਆਏ ਓਦਾਂ।
ਓਹੋ, ਮੈਂ ਤਾਂ ਤੇਰੀ ਮਾਮੀ ਨੂੰ ਕਹਿੰਦਾ ਚਾਹ ਪਿਆਉਣੀ ਤੈਨੂੰ।
ਮਾਮੀ ਨੂੰ ਚਲੋ ਬਾਹਰ ਮੰਨ ਤੁਸੀਂ ਵੀ।
ਅਸੀਂ ਲੰਮੇ ਪੈਣ ਲੱਗੇ ਸਿੱਧੀ ਗੱਲ।
ਨਾਨਕੇ ਆਏ ਘੁੰਮਣ ਫਿਰਦਾ ਤੁਸੀਂ, ਮਾਮੇ ਨੇ ਕੰਮੇ ਲਾਇਆ।
ਡੰਗਰ ਬੰਨ੍ਹ ਆਏ?
ਉਹ ਸਭ ਕੋਈ ਕਰ ਆਏ ਯਾਰ, ਤੂੰ ਚਾਹ ਪਾਣੀ ਤੇ ਪਿਆ।
ਆਹੋ। ਮਾਮਾ ਯਾਰ ਘੁਮਾਉਣ ਵੀ ਨਹੀਂ ਖੜਿਆ ਹੋਇਆ, ਸਾਰਾ ਦਿਨ ਏਦਾਂ ਹੀ ਕਰਦਾ।
ਉਹ ਪੁੱਤ ਸਵੇਰੇ ਖੜਾਂਗੇ, ਸ਼ਾਮਾਂ ਪੈ ਗਈਆਂ ਵਾ।
ਯਾਰ ਚੰਗੇ ਨਾਨਕੇ ਆਏ ਅਸੀਂ ਤੇ। ਵੇ ਲੋਕਾਂ ਦੇ ਮਾਮੇ ਕਿੱਦਾਂ ਤੇ ਘੁਮਾਉਣ ਕਰਦੇ ਸ਼ਹਿਰ।
ਆਹੋ,
ਕੋਈ ਨੀ ਕੋਈ ਨੀ, ਸਵੇਰੇ ਖੜਾਂਗੇ ਤੁਹਾਨੂੰ।
ਜਾ ਮਾਮਾ।
ਸਾਨੂੰ ਤੇ ਗਰਮੀ ਨੇ ਮਾਰ ਲਿਆ।
ਚਲੋ ਯਾਰ ਸੁਣ ਲਓ ਹੁਣ ਇਹਨਾਂ ਨੇ ਚਾਹ।
ਉਹ ਇੰਨਾ ਨਹੀਂ ਪਿਉਣੀ ਇਹਨਾਂ ਸਵੇਰੇ ਕਹਿਣ ਦਿਆ।
ਸਵੇਰੇ ਪਿਆਵਾਂਗੇ ਚਾਹ ਤੁਹਾਨੂੰ, ਬਾਲ ਮਾਰਨਾ ਦਾ ਮੈਂ।
ਉੱਠੋ ਤਾਂ ਤੁਹਾਨੂੰ ਦੀਨਾ ਸਵੇਰ ਹੋ ਗਈ, ਚਲੋ ਉੱਠੋ, ਪੱਠੇ ਪੁੱਠੇ ਪਾਓ ਉੱਠ ਕੇ।
ਉਹ
ਯਾਰ।
ਜਾ ਮਾਮੀ ਨੂੰ ਸੌਣ ਦੇ ਵੀ।
ਉਹ ਚਲੋ ਪੁੱਤ ਓਏ, ਤੁਹਾਨੂੰ ਬਾਹਰ ਘੁਮਾ ਕੇ ਲਿਆਈਏ ਨਾਲੇ ਤੇ ਨਾਲੇ ਪੱਠੇ ਪੁੱਠੇ ਪਾ ਲਈਏ ਫੇਰ ਇੱਕ ਨਾ।
ਜਾ ਮਾਮਾ। ਕੋਈ ਨੀ ਪਾਉਣੇ ਮਾਮਾ ਬੈਠੇ।
ਹਾਂ।
ਹਾਂ, ਇਹ ਘੁੰਮਣ ਜਾਣਾ ਹੀ ਅੱਜ।
ਆਵੇ ਪੰਜ ਛੇ ਦਿਨ ਹੋ ਗਏ ਆ ਨੂੰ, ਦਸ ਦਿਨ ਹੋ ਗਏ ਆਇਆ ਨੂੰ।
ਨਹੀਂ ਖੜਦਾ ਖੜਦਾ ਆਪਾਂ ਨਾ, ਮੇਰੀ ਗੱਲ ਸੁਣੋ, ਆਪਾਂ ਲਾਇਆ ਝੋਨਾ ਤੇ ਨਾਲੇ ਆਪਾਂ ਕੱਦੂ 'ਚ ਘੁੰਮਾਂਗੇ, ਨਾਲੇ ਲੱਦਣ ਪੁੱਟਾਂਗੇ।
ਹਾਂ।
ਚਲੋ ਉੱਠੋ ਤਾਂ।
ਕੋਈ ਨੀ ਪੁੱਛਣਾ।
ਦਸ ਦਿਨ ਹੋ ਗਏ ਸਾਨੂੰ ਆਇਆ ਨੂੰ ਤੇ ਤੂੰ ਸਾਡੇ ਕੋਲ ਕੰਮ ਹੀ ਕਰਾਈ ਜਾਂਦਾ।
ਆਪਾਂ ਚੱਲੀਏ ਪਿੰਡ, ਇਹਨਾਂ ਆਪਣੇ ਕੋਲ ਕੰਮ ਕਰਾਉਣਾ ਹੀ ਆ।
ਐਵੇਂ ਆ ਚਲੋ ਦੂਜੀ ਬਿਸਤਰਾ ਚੁੱਕੋ ਆਪਣਾ।
ਭਾਪੇ ਨੂੰ ਫੋਨ
ਆਹੋ ਚਲੋ।
ਐਵੇਂ
ਲਾ।
ਪਾਪੇ ਨੂੰ ਕਰ ਫੋਨ ਲੈ ਨਾਲ।
ਨਹੀਂ ਨਹੀਂ ਪਤਾ
ਉਹ ਕਿੱਥੇ ਆ ਡਬਲ ਕਿੱਥੇ ਮੇਰੀ?
ਤੂੰ ਮਾਮਾ ਕਿਤੇ ਕਮਾਉਣ ਖੜਿਆ ਤੂੰ, ਜਾ ਰਹਿਣ ਦੇ।
ਮਾਮਾ, ਉਹ ਨਹੀਂ, ਪ੍ਰਾਹੁਣਾ ਮੁੜ ਕੇ ਗੁੱਸੇ ਹੋ ਜਾਊਗਾ, ਉਹਨੇ ਕਹਿਣਾ ਮੁੰਡਿਆਂ ਕੋਲ ਕੰਮ ਹੀ ਕਰਾਈ ਜਾਂਦੇ। ਅੱਜ ਆ ਮੇਰੀ ਗੱਲ ਸੁਣੋ, ਆਪਾਂ ਬੰਬੀ ਤੇ ਚੱਲਦੇ ਆ, ਨਹਾ ਧੋ ਕੇ ਆਉਂਦੇ ਆ, ਨਾਲੇ ਆਪਾਂ ਝੋਨਾ ਫਿਰ
ਤੇ ਹੋਰ ਮਾ
ਅਸੀਂ ਨਹੀਂ ਆਉਣਾ ਵੀ।
ਕੇ ਆਉਂਦੇ ਆ। ਝੋਨੇ 'ਚ ਗੰਦ ਬੜਾ ਆ, ਨਾਲੇ ਗੰਦ ਕਢਾ ਦੂੰ।
ਕੋਈ ਨੀ ਮਾਮਾ।
ਚੱਲ ਯਾਰ, ਬੂਟ ਪਾ ਆਪਣੇ।
ਭਰਾ ਮਾਮਾ ਤੇ ਕੰਮ ਹੀ ਕਰਾਈ ਜਾਂਦਾ।
ਉਹ ਨਹੀਂ ਨਹੀਂ
ਆਹੋ, ਫੜੋ ਆਪਣਾ।
ਆਹੋ।
ਪੁੱਤ, ਸੋਹਣੇ ਸੋਹਣੇ ਸੂਟ ਬਣਾ ਕੇ
ਉਹ ਨਹੀਂ ਭਰਾ,
ਉਹ
ਦਊਂਗਾ ਤੁਹਾਨੂੰ।
ਤੂੰ ਮਾਮਾ ਜਾ ਕੇ ਪੰਜ ਸੱਤ ਦਿਨ ਹੋਏ ਮਾਰ ਖੜਿਆ ਕਿਤੇ ਇਹਨੂੰ ਕੰਮ ਕਰਾਈ ਜਾਂਦਾ ਤੂੰ ਆਪਣਾ ਭਰਾ।
ਨਹੀਂ, ਰਹਿਣ ਦੋ ਬਾਬੂ।
ਚਲੋ ਚੱਲ ਨਿੱਕਾ ਚੱਲ।
ਉਹ ਫੜ ਸ਼ਰਟ ਆਪਣੀ, ਸ਼ਰਟ ਫੜ ਆਪਣੀ, ਚੱਲ ਚੱਲੀਏ।
ਚੱਲ ਚੱਲ ਨਿੱਕਾ ਤੂੰ ਵੀ।
ਯਾਰ ਉਹ ਯਾਰ ਕੁੜੀ ਸਾਡੀ ਕੀ ਆਖੂਗੀ, ਤੂੰ ਤੁਰ ਪਏ ਜੇ।
ਹਾਂ,
ਚੱਲ ਯਾਰ ਚਲੋ ਚੱਲੀਏ।
ਅਸੀਂ ਚੱਲੇ, ਅਸੀਂ ਚੱਲੇ ਯਾਰ।
ਪੁੱਤ ਕਿੱਥੇ ਚੱਲੇ ਜੋ ਗੁੱਸੇ ਹੋ ਗਏ?
ਉਹ ਮਾਮੀ ਇਹ ਨਾ ਸਾਡੇ ਉਹ ਕੰਮ ਕਰਾਈ ਜਾਂਦੇ ਰੇ ਸਾਨੂੰ
ਚਲੋ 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 ਅੰਦਰ ਬਹੁਤ ਜਾ ਕੇ।
ਚੱਲ ਯਾਰ, ਆ ਜਾ।
ਨਾ ਕਰਦੇ ਕਿਤੇ।
ਉਹ ਖੜਾਂਗੇ ਖੜਾਂਗੇ।
ਆ ਜਾ ਆ ਜਾ ਆ ਜਾ, ਮਾਮੀ ਤੁਹਾਡੀ ਨੇ ਆਤਾ ਨਾ। ਬਹਿ ਜਾਓ ਮੇਰਾ ਪੁੱਤ, ਬਹਿ ਜਾਓ ਬਹਿ ਜਾਓ।
ਮਾਮਾ ਫਿਰ ਘੁੰਮਣ ਜਾਣਾ ਅੱਜ ਆਪਾਂ?
ਉਹ ਘੁਮਾਉਣੇ ਤੁਹਾਨੂੰ ਆ। ਗੱਡੀ ਸਾਫ਼ ਕੀਤੀ ਆ?
ਗੱਡੀ ਸਾਫ਼ ਹੈ। ਚੱਲ ਘੁੰਮਣ ਚੱਲੀਏ।
ਤੂੰ ਟਰੈਕਟਰ ਸਾਫ਼ ਕੀਤਾ ਸੀ?
ਕਰਤਾ ਸਭ ਕੁਝ ਸਾਫ਼ ਹੀ ਆ।
ਚਲੋ ਠੀਕ ਆ, ਖੜਦਾ ਤੁਹਾਨੂੰ ਘੁਮਾ ਕੇ ਲਿਆਉਂਦਾ।
ਚੱਲ ਘੁੰਮਣ ਚੱਲੀਏ ਅੱਜ ਫਿਰ ਆਪਾਂ।
ਚੱਲ ਫਿਰ।
ਚੱਲ।
ਚੱਲ।
ਚੱਲ ਮਾਮੇ ਨਾਲ ਚੱਲੀਏ ਘੁੰਮਣ ਅੱਜ।
ਉਹ ਜਾ ਪੁੱਤ, ਏਦਾਂ ਕਰੋ, ਤੁਸੀਂ ਖੇਡ ਖੂਡ ਆਓ ਅੱਜ।
ਚਲੋ ਬਾਹਰ ਖੇਡਣ ਚਲੋ।
ਚੱਲ ਆ ਯਾਰ।
ਆਪਾਂ ਉਧਰ ਜਾਂਦੇ ਬੰਬੀ ਵਾਲ ਕਰੀ ਚੱਲੀਏ ਫਿਰ।
ਚਲੋ।
ਗੁਰੂਆ ਮੇਰੀ ਗੱਲ ਸੁਣ ਸੁੱਬ ਓਏ, ਮਾਮਾ ਨਾ ਕਿਤੇ ਤੇ ਆਪਾਂ ਨੂੰ ਖੜਦਾ ਹੀ ਘਮਾਉਣ, ਨਾ ਕੋਈ ਖਾ ਨਾ ਕੋਈ ਖਾਣ ਪੀਣ ਕਿਤੇ ਖੜਦਾ ਹੀ ਉਹ।
ਹਾਂ। ਆਹੋ, ਨਾ ਗੁਰੂਆ ਨਹਾਉਣ ਹੀ ਦਿੰਦਾ ਈ ਉਹ। ਨਹਾ ਕੇ ਕੱਪੜੇ ਚੇਂਜ ਕਰਨੇ ਤੇ ਕੱਪੜੇ ਵੀ ਨੀ ਚੇਂਜ ਕੀਤੇ, ਦਸ ਦਿਨ ਹੋ ਗਏ ਈ।
ਆਪਾਂ ਆਪਾਂ ਏਦਾਂ ਕਰਦੇ ਹਾਂ, ਇਹਨਾਂ ਦੀ ਪਿੰਡ 'ਚ ਕਰਾਉਂਦੇ ਬੇਇੱਜ਼ਤੀ, ਇਹਨਾਂ ਨੂੰ ਪਤਾ ਲੱਗੇ, ਠੀਕ ਹੈ?
ਆਹੋ ਅੱਜ ਅੱਜ ਸ਼ੈਤਾਨੀ ਕਰਦੇ ਕੋਈ ਤਗੜੀ ਜੀ।
ਅਸੀਂ ਕਰੀਏ ਫਿਰ ਅੱਜ ਫਿਰ ਕਾਰਨਾਮਾ ਕੋਈ ਨਾ ਕੋਈ।
ਵੱਡੇ ਕਰਨੇ ਕਾਰਨਾਮੇ ਪਤਾ ਲੱਗੇ ਇਹਨਾਂ ਨੂੰ।
ਚੱਲ ਫਿਰ ਆਇਓ ਫਿਰ ਹੁਣ, ਆਜੋ ਫਿਰ, ਫੜੋ ਤੁਸੀਂ ਵੀ ਆ, ਫੜੋ ਸਮਾਨ ਸਮੂਨ ਜਿਹਾ ਸਾਰਾ ਇੱਥੇ ਭੰਨੋ ਤੋੜੋ ਇਹਨੂੰ।
ਚਲੋ ਫਿਰ ਲੱਗ ਜਾਓ ਤੁਸੀਂ।
ਉਹ ਮੇਰੇ ਨਾਲ ਮਾਰਦੇ, ਪਰੇ ਹੋ ਜਾਓ। ਓ ਹੈਲੋ, ਉਹ ਅੰਨੀ ਦੇ ਕੌਣ ਜੇ ਤੁਸੀਂ? ਇਹ ਕੀ ਕੰਮ ਚਲਾਇਆ? ਭੈਣ ਨੂੰ ਢੱਡੀ ਨੂੰ, ਇਹ ਕਿੰਨਾ ਦੇ ਕਤੀੜ ਆਏ? ਆਪਣੇ ਨਾਨਕੇ ਆ ਜਾਓ, ਸਾਡੇ ਨਾਨਕੇ ਵੱਲ।
ਨਾਨਕਾ ਹੀ ਨਾਨਕ।
ਵੀ ਭਾਜੋ ਭਾਜੋ। ਅੱਜ ਇਹਨਾਂ ਨੂੰ ਪੱਠੇ ਪਾਉਣੇ ਯਾਰ।
ਨੁਕਸਾਨ ਇਹਨਾਂ ਨੇ ਕੀਤਾ ਨਾ, ਆਏ ਦੇ ਘਰੇ ਲਾਮਾ ਦੇ ਕੇ ਆਉਂਦੇ ਆਪਾਂ।
ਇਹੋ ਹੀ ਇਹੋ ਘਰ ਇੱਧਰ ਹੀ ਆਏ ਆ ਯਾਰ, ਆਹ ਕਰਦੇ ਆ ਹੱਲ ਇਹਨਾਂ ਦਾ।
ਭਾਊ ਕੀ ਹਾਲ? ਵਧੀਆ ਜੀ, ਵਧੀਆ ਵਧੀਆ। ਭਾਊ ਆ ਬੱਚੇ ਆਪਣੇ? ਆਪਣੇ ਜੀ, ਆਪਣੇ ਆ। ਇਹਨਾਂ ਭਾਊ ਜੀ ਆਪਣਾ ਨੁਕਸਾਨ ਕਰਤਾ ਜੀ ਪਿੱਛੇ। ਕਿੱਥੇ? ਆ ਪਿੱਛੇ ਜਿੱਥੇ ਆਪਾਂ ਖੀਰੇ ਖੂਰੇ ਲਾਏ ਆ ਨਾ। ਹਾਂਜੀ ਹਾਂਜੀ। ਉੱਥੇ ਇਹਨਾਂ ਨੇ ਵੱਲਾ ਵੁੱਲਾ ਪੁੱਟ ਕੇ ਉਹ ਮਾਰੀ, ਜਿਹੜਾ ਲਾਗੇ ਬੰਨੇ ਬਾਲਣ ਪਿਆ ਸੀ ਉਹ ਵੀ ਸਾਰਾ ਹੀ ਖਿਲਾਰਤਾ ਇਹਨਾਂ ਨੇ। ਯਾਰ ਇਹਦੇ ਸਵੇਰ ਦੇ ਸੁੱਤੇ ਆ। ਇਹਨਾਂ ਨੂੰ ਮਾੜਾ ਜਿਹਾ ਉਠਾ ਕੇ ਪੁੱਛੋ ਤੁਸੀਂ, ਸੁੱਤੇ ਆ ਕਿ ਜਾਂ ਜਾਗਣ ਦੇ ਆ? ਇਹਨਾਂ ਦੇ ਮਗਰ ਖੁਦ ਭੱਜੇ ਡੰਡਾ ਲੈ ਕੇ। ਉਹ ਸ਼ੇਰਾ ਆਪਣਾ ਇਹ ਆਖਣ ਡਿਆ ਵੀ ਇਹ ਪਿੱਛੇ ਤੁਸੀਂ ਨੁਕਸਾਨ ਕਰਕੇ ਆਏ।
ਹਾਂ ਮਾਮਾ। ਜਾ ਮਾਮਾ, ਇਹ ਸਵੇਰ ਦੇ ਸੁੱਤੇ ਤੇਰੇ ਸਾਹਮਣੇ ਆ।
ਆਹ ਤੇ ਡਿਆ ਸੀ ਮਿਰਚਾਂ ਤੋੜਨ ਖਰਾਬ ਕਰਨ ਬੂਟੇ ਪੁੱਟਣ, ਤੇ ਇਹ ਦੋਵੇਂ ਜਣੇ ਝਾੜੀਆਂ ਦੇ ਕਮਾਉਣ ਆਇਆ ਦੂਓ ਦੂ।
ਉਹ ਜਾ ਭਰਾਵਾ ਐਵੇਂ। ਉਹ ਜਾ ਗੁਰੂਆ ਸੁੱਤੇ।
ਆਹ ਇੱਕ ਆਹ ਭਾਊ ਮੁੰਡਾ ਤੁਹਾਡਾ ਸਰਦਾਰ ਜਿਹੜਾ, ਇਹ ਵੀ ਡਿਆ ਝਾੜੀਆਂ ਨੂੰ ਆਇਆ ਡਿਆ ਕਮਾਉਣ।
ਭਰਾ ਹੀ ਸੁੱਤੇ ਮਾਮਾ ਸਾਡੇ ਨਾਲ ਜਾਂਦੇ।
ਉਹ ਯਾਰ ਇਹ ਸਵੇਰ ਦੇ ਸੁੱਤੇ ਐਵੇਂ ਆ ਜਾਂਦੇ ਆ ਮੂੰਹ ਚੁੱਕ ਕੇ।
ਮੈਂ ਭਾਊ ਤੂੰ ਦੋ ਮਿੰਟ ਸਾਡੇ ਨਾਲ ਉੱਠ ਤੇ ਮਗਰ ਖਾਲੀ ਕੀ ਆ ਝੋਨਾ
ਉਹ ਜਾ ਯਾਰ, ਜਾ ਕੇ ਕੰਮ ਕਰੋ ਆਪਣਾ ਜਾ ਕੇ
ਵੀਰ ਤੁਹਾਨੂੰ ਭੁਲੇਖਾ ਲੱਗਾ, ਤੁਸੀਂ ਜਾਓ।
ਨੁਕਸਾਨ ਨੁਕਸਾਨ ਕਰਨ ਲੱਗੇ ਫੇਰ ਹੀ ਕੋਈ ਨਹੀਂ, ਵੇਖ ਲਾਂਗੇ ਤੁਹਾਨੂੰ ਫਿਰ।
ਐਵੇਂ।
ਕੋਈ ਨੀ, ਤੈਨੂੰ ਵੇਖ ਲਾਂਗੇ।
ਕੋਈ ਨਹੀਂ ਵੇਖ
ਤੇ ਬਚਾ ਲਿਆ ਨਾ, ਕੋਈ ਗੱਲ ਨੀ।
ਆ ਜਾਂਦੇ ਮੂੰਹ ਚੁੱਕ ਕੇ, ਪਤਾ ਨਹੀਂ ਕਿੱਥੋਂ ਲਾਮੇ ਦੇਣ ਆ ਜਾਂਦੇ ਆ। ਤੇਰੀ ਗੱਲ ਸੁਣੋ ਓਏ, ਤਾਂ ਉਠੋ ਓਏ।
ਹਾਂਜੀ, ਹਾਂ ਮਾਮਾ।
ਨੁਕਸਾਨ ਕਰਕੇ ਆਏ ਜੀ ਉਹਨਾਂ ਦਾ?
ਨਹੀਂ, ਅਸੀਂ ਤੇ ਤੇਰੇ ਸਾਹਮਣੇ ਪਏ ਲੰਮੇ
ਨਹੀਂ।
ਤੁਸੀਂ ਅੱਜ ਦਵਾਤਾ ਮੈਨੂੰ ਲਾਮਾ।
ਅਸੀਂ ਤੇ ਸਾਹਮਣੇ ਹੀ ਆ ਤੇ।
ਤੁਸੀਂ ਮੈਨੂੰ ਪਤਾ ਭੱਜੇ ਆਏ ਉਦਾਂ ਤੇ ਮੈਂ ਤਾਂ ਉਹਨਾਂ ਨੂੰ ਮਾਰਿਆ ਝੂਠ ਹੋਣਾ।
ਮਾਮਾ, ਘੁੰਮਣ ਨਹੀਂ ਜਾਣਾ ਆਪਾਂ?
ਪਹਿਲਾਂ ਜਾ ਉੱਠ ਕੇ ਤੇ ਉਹ ਪਹਿਲਾਂ ਆਪਾਂ ਉਹ ਸਫਾਈ ਕਰੋ, ਬਾਹਰ ਆ ਜਾਓ, ਉੱਠੋ ਉੱਠੋ। ਤਾਂ ਤੁਹਾਡਾ ਲਾਮਾ ਅੱਜ ਆਇਆ ਸੀ, ਮੈਂ ਬਖਸ਼ ਦਿੱਤਾ ਤੁਹਾਨੂੰ, ਨਹੀਂ ਤੇ ਤੁਹਾਨੂੰ ਚੱਤਰ ਵੇ ਖੇ ਫੇਰ ਦੇਣਾ। ਆ ਜਾਓ ਆ ਜਾਓ, ਚਲੋ ਆ ਪੱਖਾ ਸਾਫ਼ ਕਰੋ ਤੇ ਝ- ਝਾੜੂ ਪੋਚਾ ਕਰੋ ਜਰਾ ਕੁ। ਤੁਹਾਨੂੰ ਸਜ਼ਾ ਇਹੋ ਹੀ ਆ।
ਮਾਮਾ, ਇਹ ਸਫਾਈ ਕਰਕੇ ਘੁੰਮਣ ਜਾਣਾ ਫਿਰ।
ਖੜੂੰਗਾ ਖੜੂੰਗਾ।
ਚੱਲ ਫਿਰ ਆ ਜਾਓ ਓਏ ਨਿੱਕੇ, ਆ ਜਾਓ।
ਆ ਪੱਖਾ ਸਾਫ਼ ਕਰ ਦੋ, ਆ ਮੋਟਰਸਾਈਕਲ ਨੂੰ ਟਾਕੀ ਮਾਰੋ, ਇੱਕ ਨਾਲ ਝਾੜੂ ਮਾਰੋ। ਇੱਕ ਜਣਾ ਪੱਖਾ ਸਾਫ਼ ਕਰੋ, ਇੱਕ ਜਣਾ ਫੜੋ ਝਾੜੂ ਤੇ ਇੱਕ ਜਣਾ ਫੜੋ ਪੋਚਾ, ਆ ਮਾਰੋ।
ਮੈਂ ਨਹੀਂ ਪੱਖਾ ਸਾਫ਼ ਕਰਨਾ।
ਚਲੋ ਆ ਕਰੋ ਸਾਫ਼।
ਮਾਮਾ, ਮੋਟਰਸਾਈਕਲ ਸਾਫ਼ ਕਰਦਾ ਮੈਂ।
ਚੰਗੀ ਤਰ੍ਹਾਂ ਲਾ, ਚੰਗੀ ਤਰ੍ਹਾਂ।
ਉਹ ਏਦਾਂ ਇਹਦਾ ਹੋਰ ਕਿੱਦਾਂ ਲਾਈਦਾ ਆ?
ਨਹੀਂ, ਚੰਗੀ ਤਰ੍ਹਾਂ ਲਾ ਪੁੱਤ, ਚੰਗੀ ਤਰ੍ਹਾਂ। ਉਹ ਤੂੰ ਬਿਮਾਰ ਆ? ਸਹੀ ਸਹੀ ਜੇ ਪੋਚਾ ਲਾਉਣ ਡਿਆ ਝਾੜੂ।
ਆ ਪਿਆ ਝਾੜੂ ਤੁਹਾਡਾ।
ਚਾਚਾ ਖਿੱਚ ਕੇ ਖਿੱਚ ਕੇ ਖਿੱਚ ਕੇ ਰੱਖ ਕੰਮ ਨੂੰ।
ਉਹ ਜਾ ਭਰਾਵਾ, ਤੁਹਾਡਾ ਪਿਆ ਹੀ ਕੰਮ ਆ, ਅਸੀਂ ਚੱਲੇ ਹੀ ਪਿੰਡ। ਭਾਪੇ ਨੂੰ ਕਰ ਫੋਨ, ਚਲੋ ਚੱਲੀਏ।
ਪਾਪੇ ਕੋ
ਪਾਪੇ ਕੋ ਤੇ ਫੋਨ ਹੀ ਨਹੀਂ ਹੈਗਾ।
ਚਲੋ ਮੇਰੇ ਕੋਲ ਹੈਗੇ ਪੈਸੇ, ਫਿਰ ਚੱਲੀਏ ਬੱਸ ਤੇ ਫਿਰ। ਚਲੋ ਫੜੋ ਸਮਾਨ ਆਪਣਾ, ਚੱਲ ਨੀ ਚੱਲ ਆ ਚੱਲੀਏ ਆਪਾਂ ਤਿੰਨੇ, ਛੱਡੋ ਪਰਾਂ ਕੰਮ ਕਰ। ਨਾਨਕੇ ਨੂਨਕੇ ਹੋਣਾ।
ਆਪਾਂ ਨਹੀਂ ਆਉਣਾ।
ਨਹੀਂ, ਆਪਾਂ ਆਉਣਾ ਬਾਊ,
ਆਹੋ, ਆਜੋ ਆਜੋ। ਹਾਂ।
ਛੁੱਟੀਆਂ ਖਰਾਬ ਕਰਤੀਆਂ ਆਪਾਂ।
ਹਾਂ ਗੁਰੂਆ, ਚੰਗੇ ਨਾਨਕੇ ਆਏ ਆਪਾਂ।
ਬਾਅਦ ਵਾਸਤੇ ਮੈਂ ਕੱਪੜੇ ਬਦਲ ਦੇਣਾ ਨਾ ਤੇ ਇੰਨੀ ਗਰਮੀ ਤੋਂ ਚੜੀ ਆ।
ਸ਼ੁਕਰ ਆ ਗਏ ਆ ਤੇ।
ਉਹ ਕਮਲੀਏ, ਆਪਣਾ ਕੰਮ ਵੀ ਕਿੰਨਾ ਸਵਾਰ ਗਿਆ।
Amazing!